ہاں جی ਸੋਹਣਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਵਲੌਗ ਵਿੱਚ ਤੁਹਾਡਾ ਵਾਧੂ, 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 ਵਾਧੂ ਸੋਹਣਿਓ ਸਵਾਗਤ ਏ। ਤੇ ਮਿੱਤਰੋ, ਅੱਜ ਫੇਰ ਆਪਾਂ ਤੁਹਾਨੂੰ ਪੁਰਾਣੀ ਲੋਕੇਸ਼ਨ ਤੇ ਪੁਰਾਣਾ ਜਿਹੜਾ ਕਿਲ੍ਹਾ ਵਿਖਾਉਣ ਲੱਗੇ ਆਂ। ਤੇ ਜਿਸ ਬੰਦੇ ਦਾ ਇਹ ਕਿਲ੍ਹਾ ਸੀਗਾ, ਉਸ ਬੰਦੇ ਦਾ ਨਾਂ ਏ ਗਰੀਬ ਦਾਸ। ਇਹ ਜਿਹੜਾ ਗਰੀਬ ਦਾਸ ਸੀਗਾ ਵੀ ਸ਼ੁਰੂ ਤੋਂ ਹੀ ਬੰਦਾ ਗਰੀਬ ਸੀਗਾ ਤੇ ਨਾਂ ਵੀ ਇਹਦਾ ਗਰੀਬ ਹੀ ਰੱਖਿਆ ਸੀਗਾ ਘਰਦਿਆਂ ਨੇ। ਤੇ ਪਰ ਕਿਤੇ ਬੰਦੇ ਦੀ ਕਿਸਮਤ ਸਾਥ ਦੇ ਜਾਂਦੀ ਤੇ ਬਾਅਦ ਦੇ ਵਿੱਚ ਉਸ ਗਰੀਬ ਦਾਸ ਜਿਹੜਾ ਬੰਦਾ ਸੀਗਾ, ਉਹਦੇ ਕਿਲ੍ਹੇ ਵੱਜਣ ਲੱਗ ਜਾਂਦੇ। ਤੇ ਅੱਜ ਜਿਹੜਾ ਮੈਂ ਤੁਹਾਨੂੰ ਕਿਲ੍ਹਾ ਵਿਖਾਉਣ ਲੱਗਾ ਨਾ ਵੀ ਇਹ ਵੀ ਗਰੀਬ ਦਾਸ ਦਾ ਕਿਲ੍ਹਾ ਏ। ਤੇ ਅੱਜ ਤੋਂ 300 ਤੋਂ 70, 75 ਸਾਲ ਪੁਰਾਣਾ ਕਿਲ੍ਹਾ ਹੋ ਗਿਆ। ਤੇ ਹੈਗਾ ਇਹ ਕਿਲ੍ਹਾ ਮਣੀ ਮਾਜਰਾ ਚੰਡੀਗੜ੍ਹ ਦੇ ਵਿੱਚ ਏ। ਤੇ ਅੱਜ ਆਪਾਂ ਤੁਹਾਨੂੰ ਉਸ ਕਿਲ੍ਹੇ ਦੇ ਦਰਸ਼ਨ ਕਰਾਉਣ ਲੱਗੇ। ਤੇ ਵਲੌਗ ਨਾਲ ਨਾ ਐਵੇਂ ਮਸਤ ਜਿਹੇ ਤਰੀਕੇ ਨਾਲ ਆਰਾਮ ਨਾਲ ਬਹਿ ਜਾਓ ਕਿਤੇ ਟਿਕ ਕੇ ਤੇ ਵਲੌਗ ਵੇਖੋ ਫਿਰ ਆਪਣਾ। ਉਹ ਦਰਸ਼ਨ ਫਿਰ ਮਣੀ ਮਾਜਰਾ ਵਾਲਾ ਉਹ ਜਿਹੜੇ ਗਰੀਬ ਦਾਸ ਬੰਦੇ ਦਾ ਗਰੀਬ ਕਿਲ੍ਹਾ। ਖੈਰ ਯਾਰ, ਹੁਣ ਤਾਂ ਵੇਖੋ ਵੀ ਟਾਈਮ ਦੇ ਅਕੋਰਡਿੰਗ ਹਰੇਕ ਚੀਜ਼ ਨੂੰ ਫਰਕ ਪੈਂਦਾ ਹੈ ਨਾ। ਵੀ ਇਹ ਜਿਹੜਾ ਕਿਲ੍ਹਾ ਨਾ ਵੀ 370, 75, 80 ਕੁ ਸਾਲ ਹੋ ਗਏ ਨੇ ਵੀ ਇਸ ਕਿਲ੍ਹੇ ਨੂੰ ਬਣੇ ਹੋਏ। ਵੀ ਇਹ ਜਿਸ ਜ਼ਮਾਨੇ ਦੇ ਵਿੱਚ ਇਹ ਜਿਹੜਾ ਕਿਲ੍ਹਾ ਬਣਾਇਆ ਗਿਆ ਨਾ ਵੀ ਚੰਡੀਗੜ੍ਹ ਦੇ ਵਿੱਚ, ਵੀ ਉਸ ਟਾਈਮ ਤੇ ਕਹਿੰਦੇ ਨੇ ਵੀ ਇਸ ਮਣੀ ਮਾਜਰਾ ਦੇ ਵਿੱਚ ਜਿਹੜਾ ਵੀ ਬੰਦਾ ਆ ਕੇ ਰਹਿੰਦਾ ਹੁੰਦਾ ਸੀ ਨਾ, ਵੀ ਉਹਦਾ ਆ ਕੇ ਦਿਲ ਲੱਗਦਾ ਹੁੰਦਾ ਸੀਗਾ ਇੱਥੇ। ਤੇ ਤਾਂਹੀਓ ਹੀ ਇਸ ਪਿੰਡ ਦਾ ਨਾਮ ਮਣੀ ਮਾਜਰਾ ਪੈ ਗਿਆ, ਯਾਨੀ ਕਿ ਜਿਹੜਾ ਬੰਦਾ ਇੱਥੇ ਆਉਂਦਾ ਸੀਗਾ, ਉਹਦਾ ਦਿਲ ਪੱਕਾ ਲੱਗ ਜਾਂਦਾ ਹੁੰਦਾ ਸੀਗਾ। ਕਿਉਂਕਿ ਯਾਰ ਵੀ ਉਸ ਟਾਈਮ ਤੇ, ਅੱਜ ਤੋਂ ਜੇ ਆਪਾਂ 300, 350, 400 ਸਾਲ ਪੁਰਾਣੀ ਗੱਲ ਕਰੀਏ ਨਾ ਵੀ ਉਸ ਟਾਈਮ ਤੇ ਇੰਨੀ ਜ਼ਿਆਦਾ ਆਬਾਦੀ ਨਹੀਂ ਸੀ ਹੁੰਦੀ ਵੀ ਜਿਸ ਕਰਕੇ ਇਹ ਜਿਹੜਾ ਕਿਲ੍ਹਾ ਤੁਸੀਂ ਮੇਰੇ ਪਿੱਛੇ ਵੇਖਦੇ ਪਏ ਜੇ ਨਾ, ਇਹ ਯਾਨੀ ਕਿ ਇੱਕ ਪਹਾੜ ਤੇ ਹੁੰਦਾ ਸੀਗਾ, ਉੱਚੀ ਚੋਟੀ ਤੇ ਹੁੰਦਾ ਸੀਗਾ, ਦੂਰੋਂ ਹੀ ਦਿਸਦਾ ਹੁੰਦਾ ਸੀਗਾ ਇਹ ਜਿਹੜਾ ਕਿਲ੍ਹਾ। ਤੇ ਆਸੇ-ਪਾਸੇ ਛੋਟੇ-ਛੋਟੇ ਜਿਹੜੇ ਪਹਾੜ ਸੀਗੇ ਚੰਡੀਗੜ੍ਹ ਦੇ, ਹੋਰ ਜਿਹੜੇ ਨੇੜੇ ਤੇੜੇ ਹਿਮਾਚਲ ਦੇ, ਪੰਚਕੂਲਾ ਦੇ ਪੈਂਦੇ ਨਾ ਵੀ ਉਹ ਦਿਸਦੇ ਹੁੰਦੇ ਸੀ। ਤੇ ਇਸ ਕਰਕੇ ਨਾ ਬੜਾ ਵਧੀਆ ਵਿਊ ਇੱਥੇ ਆਉਂਦਾ ਹੁੰਦਾ ਸੀਗਾ ਵੀ ਉਸ ਟਾਈਮ ਤੇ। ਹੁਣ ਤਾਂ ਖੈਰ ਯਾਰ ਵੀ ਇੰਨੀ ਆਬਾਦੀ ਵੱਧ ਗਈ ਏ, ਥਾਂ ਥਾਂ ਤੇ ਘਰ ਪੈ ਗਏ ਨੇ ਤੇ ਇਹ ਜਿਹੜਾ ਕਿਲ੍ਹਾ ਉਹ ਘਰਾਂ ਦੇ ਵਿੱਚ ਹੀ ਘੇਰਿਆ ਗਿਆ ਤੇ ਹੁਣ ਨਹੀਂ ਵਧੀਆ ਲੱਗਦਾ ਪਿਆ ਤੇ ਨਾਲੇ ਹੁਣ ਇਹ ਹੋ ਗਿਆ ਪੁਰਾਣਾ ਤੇ ਜਿਹਦੇ ਕਰਕੇ ਵੀ ਇਹਦੀ ਜਿਹੜੀ ਲੁੱਕ ਏ ਪਹਿਲਾਂ ਵਾਲੀ ਨਹੀਂ ਰਹਿ ਗਈ। ਤੇ ਇਸ ਕਰਕੇ ਇਸ ਥਾਂ ਤੇ ਹੁਣ ਉਹੀ ਬੰਦੇ ਆਉਂਦੇ ਨੇ ਜਿਹਨੇ ਵਲੌਗ ਸ਼ੂਟ ਕਰਨਾ ਹੁੰਦਾ ਜਾਂ ਫੋਟੋ ਫੋਟੋ ਕਰਨੀਆਂ ਹੁੰਦੀਆਂ ਵੀ ਉਹੀ ਇਸ ਥਾਂ ਤੇ ਆਉਂਦੇ ਨੇ। ਤੇ ਇਸ ਕਿਲ੍ਹੇ ਦਾ ਜਿਹੜਾ ਇਤਿਹਾਸ ਏ ਉਹ ਬੜਾ ਵਧੀਆ ਏ। ਤੇ ਇਹ ਜਿਹੜਾ ਯਾਰ ਬੰਦਾ ਜਿਹੜਾ ਗਰੀਬ ਦਾਸ ਸੀਗਾ ਨਾ ਵੀ ਸ਼ੁਰੂ ਤੋਂ ਗਰੀਬ ਸੀਗਾ, ਘਰਦਿਆਂ ਨੇ ਵੀ ਇਹਦਾ ਨਾਂ ਗਰੀਬ ਹੀ ਰੱਖਿਆ ਸੀਗਾ। ਤੇ ਇੱਕ ਦਿਨ ਇਸ ਬੰਦੇ ਦੀ ਇਹੋ ਜਿਹੀ ਕਿਸਮਤ ਚਮਕਦੀ ਏ ਵੀ ਉਸ ਦਿਨ ਤੋਂ ਬਾਅਦ ਵਿੱਚ ਇਹ ਜਿਹੜਾ ਬੰਦਾ ਵੀ ਇਸ ਕਿਲ੍ਹੇ ਤੇ ਰਾਜ ਕਰ ਦਿੰਦਾ, ਇਸ ਕਿਲ੍ਹੇ ਨੂੰ ਜਿੱਤ ਲੈਂਦਾ ਤੇ ਹੌਲੀ ਹੌਲੀ ਫਿਰ ਇਹਦੀ ਰਿਆਸਤ ਬਣ ਜਾਂਦੀ, ਰਾਜਾ ਬਣ ਜਾਂਦਾ। ਤੇ ਜਿਹਦੇ ਕਰਕੇ ਇਸ ਕਿਲ੍ਹੇ ਦੇ ਰਾਜੇ ਦਾ ਨਾਂ ਗਰੀਬ ਦਾਸ ਪੈ ਜਾਂਦਾ ਤੇ ਫਿਰ ਅਗਾਂਹ ਵੀ ਉਹਦੀ ਜਿਹੜੀ ਵੰਸ਼ ਸ਼ੁਰੂ ਹੋ ਜਾਂਦੀ। ਤੇ ਅੱਜ ਵੀ ਇਹ ਜਿਹੜਾ ਕਿਲ੍ਹਾ ਨਾ ਅਗਾਂਹ ਉਸ ਗਰੀਬ ਦਾਸ ਦੀ ਵੰਸ਼ ਦੇ ਪੁੱਤਰਾਂ ਨੇ, ਸਪੁੱਤਰਾਂ ਨੇ ਸੰਭਾਲਿਆ ਹੋਇਆ।
ਤੇ ਮਿੱਤਰੋ, ਇਸ ਕਿਲ੍ਹੇ ਦੇ ਨਾਲ ਹੀ ਪਰਾਂ ਇਹ ਹੈਗਾ ਵਾ ਇਹ ਮਾਤਾ ਰਾਜ ਕੌਰ ਜੀ ਦਾ ਗੁਰਦੁਆਰਾ ਸਾਹਿਬ। ਤੇ ਇਹ ਜਿਹੜੇ ਮਾਤਾ ਰਾਜ ਕੌਰ ਜੀ ਸੀਗੇ ਵੀ ਇਹਨਾਂ ਦੇ ਪਤੀ ਦਾ ਨਾਮ ਸੀਗਾ ਰਾਮ ਰਾਏ, ਵੀ ਰਾਮ ਰਾਏ ਇਹਨਾਂ ਦੇ ਪਤੀ ਸੀਗੇ। ਤੇ ਰਾਮ ਰਾਏ ਜੀ ਨੇ ਪਤਾ ਕੀ ਕੀਤਾ ਵੀ ਉਹਨਾਂ ਦਿੱਲੀ ਦੇ ਦਰਬਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਆਪਦੇ ਹਿਸਾਬ ਦੇ ਨਾਲ ਬਿਆਨ ਕਰ ਦਿੱਤਾ। ਤੇ ਇਸ ਤੋਂ ਨਾਰਾਜ਼ ਹੋਏ ਰਾਮ ਰਾਏ ਜੀ ਦੇ ਪਿਤਾ ਸ਼੍ਰੀ ਗੁਰੂ ਹਰਿਗੋਬਿੰਦ ਜੀ ਵੀ ਉਹ ਨਾਰਾਜ਼ ਹੋ ਜਾਂਦੇ ਨੇ ਤੇ ਫਿਰ ਉਹ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਜਾਓ ਹੁਣ ਤੁਸੀਂ ਜਿੱਥੇ ਜਾਣਾ ਜਾਓ, ਵੀ ਗੁੱਸੇ ਹੋ ਜਾਂਦੇ। ਤੇ ਮਾਤਾ ਰਾਜ ਕੌਰ ਜੀ ਤੇ ਉਹਨਾਂ ਦੇ ਪਤੀ ਉਹ ਆਖਰਕਾਰ ਇੱਥੇ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਮਣੀ ਮਾਜਰਾ ਆ ਜਾਂਦੇ। ਤੇ ਇੱਕ ਦਿਨ ਐਵੇਂ ਦਾ ਬਣਦਾ ਵੀ ਬੜਾ ਮੀਂਹ ਪੈਂਦਾ ਹੁੰਦਾ ਵਾ ਤੇ ਮਾਤਾ ਰਾਜ ਕੌਰ ਜੀ ਨੂੰ ਵੀ ਠਹਿਰਨ ਵਾਸਤੇ ਕੋਈ ਜਗ੍ਹਾ ਨਹੀਂ ਸੀ ਮਿਲਦੀ। ਤੇ ਆਖਰਕਾਰ ਜਿਹੜਾ ਗਰੀਬ ਦਾਸ ਸੀਗਾ ਵੀ ਉਸ ਦੇ ਘਰ ਦੇ ਵਿੱਚ ਉਹ ਜਿਹੜੀ ਮਾਤਾ ਰਾਜ ਕੌਰ ਜੀ ਤੇ ਉਹਨਾਂ ਦੇ ਪਤੀ ਉਹ ਜਾ ਕੇ ਠਹਿਰਦੇ ਨੇ। ਤੇ ਫਿਰ ਜਿਹੜੀ ਮਾਤਾ ਰਾਜ ਕੌਰ ਜੀ ਗਰੀਬ ਦਾਸ ਤੋਂ ਖੁਸ਼ ਹੋ ਕੇ ਵੀ ਉਹਨਾਂ ਨੂੰ ਇੱਕ ਵਰਦਾਨ ਹੀ ਦਿੰਦੀ ਵੀ ਜਾਓ, ਅੱਜ ਤੋਂ ਤੁਹਾਡੇ ਜਿਹੜੇ ਦਿਨ ਨੇ ਗਰੀਬੀ ਦੇ ਨਹੀਂ ਰਹਿਣਗੇ, ਬਦਲ ਜਾਣਗੇ। ਤੇ ਫਿਰ ਹੌਲੀ ਹੌਲੀ ਟਾਈਮ ਦੇ ਮੁਤਾਬਿਕ ਤੇ ਲੜਾਈ ਲੜੂਈ ਲੜਦਾ ਰਿਹਾ ਸੀਗਾ ਇਹ ਜਿਹੜਾ ਗਰੀਬ ਦਾਸ ਸੀਗਾ, ਤੇ ਫਿਰ ਉਹਨੇ ਇਸ ਕਿਲ੍ਹੇ ਤੇ ਜਿੱਤ
ਤੇ ਮਿੱਤਰੋ, ਆਹ ਵੇਖ ਲਓ ਫਿਰ ਹੁਣ ਜਿਹੜਾ ਗਰੀਬ ਦਾਸ ਦਾ ਗਰੀਬ ਕਿਲ੍ਹਾ। ਖੈਰ ਹੁਣ ਤਾਂ ਇਹ ਗਰੀਬ ਹੀ ਹੋ ਗਿਆ ਵੀ ਯਾਰ, ਵੀ ਟਾਈਮ ਟਾਈਮ ਦੇ ਮੁਤਾਬਿਕ ਟਾਈਮ ਟਾਈਮ ਦੀਆਂ ਗੱਲਾਂ ਹੁੰਦਾ। ਤੇ ਆਹ ਤੁਸੀਂ ਦੇਖੋ ਵੀ ਕਿਵੇਂ ਯਾਰ ਤੇ ਕੁਦਰਤ ਨੇ ਆਪਦਾ ਰਾਜ ਕਰ ਲਿਆ। ਦੇਖੋ ਵੀ ਕਿੰਨੀਆਂ ਜਿਹੜੀਆਂ ਵੇਲਾਂ ਜਿਹੀਆਂ ਉਹ ਇਹਦੇ ਉੱਤੇ ਉੱਗ ਆਈਆਂ। ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਮੀਨਾਰ ਏ। ਯਾਰ ਵੀ ਜਦੋਂ ਐਵੇਂ ਦੇ ਕਿਲ੍ਹੇ ਬਣਾਏ ਜਾਂਦੇ ਸੀਗੇ ਤੇ ਇਹਨਾਂ ਦੇ ਵਿੱਚ ਗੁੱਠਾਂ ਤੇ ਜਾਂ ਵਿਚਕਾਰ ਮੀਨਾਰਾਂ ਜ਼ਰੂਰ ਦਿੱਤੀਆਂ ਜਾਂਦੀਆਂ ਸੀ, ਜਿਹੜੀਆਂ ਕਿਲ੍ਹੇ ਦੀ ਸੇਫਟੀ ਕਰਕੇ ਵੀ ਜਿੱਥੇ ਜਿਹੜੇ ਚੌਂਕੀਦਾਰ ਉਹ ਪਹਿਰਾ ਲਾ ਸਕਣ। ਵੀ ਛੋਟੀ ਇੱਟ ਦੀਆਂ ਬਣਾਈਆਂ ਗਈਆਂ। ਆਹ ਵੇਖੋ ਵੀ ਜਿਹੜੀ ਨਾਨਕਸ਼ਾਹੀ ਇੱਟ, ਛੋਟੀ ਇੱਟ, ਤੇ ਇਹਦੇ ਦੇ ਵਿੱਚ ਨਾ ਵੀ ਜੋ ਪੱਥਰ ਵੀ ਯੂਜ਼ ਕੀਤਾ ਗਿਆ, ਉਹ ਵੀ ਮੈਂ ਤੁਹਾਨੂੰ ਵਿਖਾਉਣਾ। ਵੀ ਆਹ ਦੇਖੋ ਤੁਸੀਂ, ਵੀ ਆਹ ਵੇਖੋ ਵੀ ਪੱਥਰ, ਇਹ ਪੱਥਰ ਦੇ ਬਲੋਕ ਨੇ। ਅੱਜ ਦੇ ਟਾਈਮ ਦੇ ਵਿੱਚ ਸੀਮਿੰਟ ਦੇ ਬਲੋਕ ਚੱਲਦੇ ਨੇ, ਇਹ ਉਸ ਟਾਈਮ ਤੇ ਪੱਥਰ ਦੇ ਬਲੋਕ ਨੇ। ਵੀ ਯਾਰ ਵੀ ਇਹ ਜਿਹੜਾ ਕਿਲ੍ਹਾ ਇੱਕ ਬੜਾ ਠੋਸ ਕਿਲ੍ਹਾ ਬਣਾਇਆ ਗਿਆ ਸੀਗਾ ਕਿ ਲੜਾਈਆਂ ਲੜੂਈਆਂ ਦੇ ਵਿੱਚ ਵੀ ਇਹ ਜਿਹੜਾ ਕਿਲ੍ਹੇ ਨੂੰ ਕੋਈ ਡੈਮੇਜ ਨਾ ਹੋਵੇ, ਕੋਈ ਖਤਰਾ ਨਾ ਹੋਵੇ। ਵੀ ਆਹ ਜਿਹੜੇ ਪੱਥਰ ਤੁਸੀਂ ਲੱਗੇ ਵੇਖਦੇ ਪਏ ਜੇ, ਵੀ ਆਰਾਮ ਨਾਲ ਵੀ ਇਹ ਤੋਪ ਦਾ ਗੋਲਾ ਝੱਲ ਸਕਦੇ ਸੀਗੇ। ਤੇ ਬਾਕੀ ਆਹ ਤੁਸੀਂ ਦੇਖੋ ਯਾਰ ਵੀ ਆਲਾ, ਇਹ ਮੁਗਲੀ ਸ਼ੈਲੀ ਦਾ ਆਲਾ ਬਣਿਆ, ਮੁਸਲਮਾਨਾਂ ਦੇ ਦੁਆਰਾ ਤਿਆਰ ਕੀਤਾ ਗਿਆ ਵੀ ਇਹ ਕਿਲ੍ਹਾ ਵੀ ਯਾਰ ਵੀ ਕੁਦਰਤ ਨੇ ਇਹਦੇ ਉੱਤੇ ਆਪਦਾ ਜਿਹੜਾ ਰਾਜ ਕਰ ਲਿਆ। ਕਿਸੇ ਟਾਈਮ ਗਰੀਬ ਦਾਸ ਦਾ ਰਾਜ ਹੁੰਦਾ ਸੀਗਾ ਤੇ ਅੱਜ ਦੇ ਟਾਈਮ ਦੇ ਵਿੱਚ ਕੁਦਰਤ ਨੇ ਆਪਦਾ ਰਾਜ ਕਰ ਲਿਆ। ਵੇਖੋ ਕਿਵੇਂ ਵੇਲਾਂ ਵੂਲਾਂ ਇਹਦੇ ਤੇ ਚੜ੍ਹ ਗਈਆਂ ਇਹਦੀਆਂ ਕੰਧਾਂ ਤੇ। ਆਹ ਵੀ ਵੇਖੋ ਮਨਾਰਾਂ, ਟੋਟਲ ਇਹਨੂੰ ਨੌ ਮਨਾਰਾਂ ਇਸ ਕਿਲ੍ਹੇ ਨੂੰ ਦਿੱਤੀਆਂ ਗਈਆਂ। ਤੇ ਜਿਹੜੀਆਂ ਮੇਨ ਜਿਹੜੀਆਂ ਮਨਾਰਾਂ ਤੁਸੀਂ ਵੇਖਦੇ ਪਏ ਜੇ, ਇੱਥੇ ਕਿਸੇ ਟਾਈਮ ਦੇ ਵਿੱਚ ਚੌਂਕੀਦਾਰ ਪਹਿਰਾ ਦਿੰਦੇ ਹੁੰਦੇ ਸੀਗੇ। ਤੇ ਇਹਦੇ ਵਿੱਚ ਨਾਲੀਆਂ ਵੀ, ਆਹ ਵੇਖੋ, ਜਿਹੜੀਆਂ ਤੁਸੀਂ ਮੋਰੇ ਜਿਹਾ ਵੇਖਦੇ ਪਏ ਨੇ, ਇਹ ਨਾਲੀਆਂ ਨੇ ਬਾਹਰ ਦੁਸ਼ਮਣ ਤੇ ਹਮਲਾ ਕਰਨ ਵਾਸਤੇ। ਇੱਧਰੋਂ ਬੰਦੂਕ ਦੀ ਜਿਹੜੀ ਨਾਲੀ ਬਾਹਰ ਕੱਢ ਕੇ ਦੁਸ਼ਮਣ ਤੇ ਹਮਲਾ ਕਰਨ ਵਾਸਤੇ ਇਹ ਛੱਡੀਆਂ ਜਾਂਦੀਆਂ ਸੀਗੀਆਂ ਉਸ ਟਾਈਮ ਤੇ। ਉਹ ਇਹ ਜਿਹੜਾ ਗਰੀਬ ਦਾਸ ਸੀਗਾ, ਗਰੀਬ ਦਾਸ ਦੀ ਮੌਤ 1836 ਦੇ ਵਿੱਚ ਹੋ ਜਾਂਦੀ ਆ। ਤੇ ਬਾਅਦ ਦੇ ਵਿੱਚ
ਇਸ ਕਿਲ੍ਹੇ ਦੇ ਉੱਤੇ ਜਿਹੜੇ ਪਹਾੜੀ ਰਾਜੇ ਤੇ ਪਟਿਆਲੇ ਦੇ ਰਾਜੇ ਨਾਲ ਮਿਲ ਕੇ ਇਹਦੇ ਤੇ ਹਮਲਾ ਕਰ ਦਿੰਦੇ ਵਾ। ਤੇ ਯਾਰ 1836 ਤੋਂ ਪਹਿਲਾਂ ਵੀ ਜਿਹੜਾ ਗਰੀਬ ਦਾਸ ਸੀਗਾ ਵੀ ਉਹ ਕਿਸੇ ਹੋਰ ਲੜਾਈ ਦੇ ਵਿੱਚ ਚਲਾ ਜਾਂਦਾ ਵਾ ਤੇ ਉਹ ਆਪਦੇ ਇੱਥੇ ਇਸ ਕਿਲ੍ਹੇ ਦੇ ਵਿੱਚ ਵੀ ਰਾਖੀ ਲਈ, ਦੇਖ ਰੇਖ ਵਾਸਤੇ ਆਪਦੇ ਪਿਤਾ ਨੂੰ, ਆਪਦੇ ਪਿਓ ਨੂੰ ਛੱਡ ਜਾਂਦਾ। ਤੇ ਉਹਦੀ ਕਿਸੇ ਕਾਰਨ, ਸ਼ਾਇਦ ਬਿਮਾਰੀ ਦੇ ਕਾਰਨ ਤੇ ਸ਼ਾਇਦ ਉਸ ਲੜਾਈ ਦੇ ਵਿੱਚ ਵੀ ਉਹਦੀ ਮੌਤ ਹੋ ਜਾਂਦੀ। ਤੇ ਉਸ ਤੋਂ ਬਾਅਦ ਵੀ ਇਸ ਕਿਲ੍ਹੇ ਤੇ ਪਟਿਆਲੇ ਦੇ ਰਾਜੇ ਦਾ ਤੇ ਬਾਅਦ ਵਿੱਚ ਜਿਹੜਾ ਪਹਾੜੀ ਰਾਜਾ, ਉਹ ਦੋਵੇਂ ਇਸ ਕਿਲ੍ਹੇ ਤੇ ਕਬਜ਼ਾ ਕਰ ਲੈਂਦੇ। ਤੇ ਜਦੋਂ ਫਿਰ ਗਰੀਬ ਦਾਸ ਨੂੰ ਪਤਾ ਲੱਗਦਾ ਵੀ ਮੇਰੇ ਕਿਲ੍ਹੇ ਤੇ ਕਬਜ਼ਾ ਹੋ ਗਿਆ ਵਾ, ਤੇ ਬਾਅਦ ਵਿੱਚ ਉਹ ਫਿਰ ਆਪਦੀ ਫੌਜ ਇਕੱਠੀ ਕਰਦਾ ਵਾ ਤੇ ਇਸ ਕਿਲ੍ਹੇ ਤੇ ਜਿੱਤ ਕਰਦਾ ਤੇ ਫਿਰ ਦੁਬਾਰਾ ਆਪਦੇ ਹੱਥ ਦੇ ਵਿੱਚ ਇਹ ਜਿਹੜਾ ਕਿਲ੍ਹਾ ਲੈ ਲੈਂਦਾ। ਤੇ 1836 ਦੇ ਵਿੱਚ ਉਹਦੀ ਜਿਹੜੀ ਮੌਤ ਹੋ ਜਾਂਦੀ। ਤੇ ਜਿਹੜਾ ਗਰੀਬ ਦਾਸ ਦੇ ਪਿਤਾ ਦਾ ਨਾਂ ਹੈ ਗੰਗਾਧਰ, ਗੰਗਾ ਰਾਮ ਸੀਗਾ ਸ਼ਾਇਦ ਵੀ ਉਹਦੇ ਜਿਹੜੇ ਪਿਓ ਦਾ ਨਾਮ ਗੰਗਾ ਰਾਮ ਹੈ। ਤੇ ਆਹ ਤੁਸੀਂ ਦੇਖੋ ਵੀ ਯਾਰ ਛੋਟੀ ਇੱਟ, ਨਾਨਕਸ਼ਾਹੀ ਇੱਟ ਜਿਹੜੀ ਇਹਦੇ 'ਚ ਵਰਤੀ ਗਈ। ਵੀ ਯਾਰ ਵੀ ਉਦੋਂ ਜਦੋਂ ਇਹਦੀਆਂ ਕੰਧਾਂ ਬਣਾਈਆਂ ਜਾਂਦੀਆਂ ਸੀਗੀਆਂ ਤਾਂ ਉਹਦੇ ਵਿੱਚ ਮਿੱਟੀ ਬੜੀ ਭਰੀ ਜਾਂਦੀ ਸੀਗੀ। ਆਹ ਤੁਸੀਂ ਦੇਖੋ ਵੀ ਆਹ ਜਿਹੜੀ ਸਾਰੀ ਮਿੱਟੀ ਏ ਤੇ ਛੋਟੀ ਛੋਟੀ ਇੱਟ ਤੇ ਨਾਨਕਸ਼ਾਹੀ ਇੱਟ ਇਹਦੇ 'ਚ ਵਰਤੀ ਗਈ। ਬਾਕੀ ਆਹ ਇੱਧਰ ਦੇਖੋ। ਹਾਂਜੀ ਬੱਚਿਓ, ਕੈਸੇ ਹੈ?
बढ़िया।
ਹਾਂ, ਬੜੀਆ। ਤੇ ਆਹ ਜਿਹੜੇ ਪੱਥਰ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਅੱਜ ਦੇ ਟਾਈਮ ਦੇ ਵਿੱਚ ਬਲੌਕ ਸੀਮਿੰਟ ਤੇ ਰੇਤਾ ਦੇ ਲਾਉਂਦੇ ਨਾ, ਵੀ ਉਸ ਜ਼ਮਾਨੇ ਦੇ ਵਿੱਚ ਵੀ ਆਹ ਵੇਖੋ ਵੀ ਆਹ ਪੱਥਰਾਂ ਦੇ ਬਲੌਕ ਲੱਗੇ ਵੀ ਇਹਦੇ ਨਾਲ ਇਹਦੀ ਜਿਹੜੀ ਮਜ਼ਬੂਤੀ ਸੀਗੀ ਉਹ ਬੜੀ ਠੋਸ ਬਣ ਜਾਂਦੀ ਸੀਗੀ। ਕੋਈ ਜਿਹੜੀ ਤੋਪ ਤੂਪ ਏ ਉਹ ਜ਼ਿਆਦਾ ਅਸਰ ਨਹੀਂ ਸੀ ਕਰਦੀ। ਤੇ ਬਾਕੀ ਇੱਕ ਆਹ ਜਿਹੜੀ ਮੀਨਾਰ ਰਹੀ ਵੀ ਟੋਟਲ ਇਸ ਕਿਲ੍ਹੇ ਦੀਆਂ ਨੌ ਕੁ ਮੀਨਾਰਾਂ। ਵੀ ਯਾਰ ਉਦੋਂ ਇਹ ਜਿਹੜੇ ਕਿਲ੍ਹੇ ਬਣਾਏ ਜਾਂਦੇ ਸੀ ਨਾ, ਉਦੋਂ ਜ਼ਿਆਦਾਤਰ ਤਾਂ ਮਿੱਟੀ ਦੇ ਚੂਨਾ ਪੱਥਰ ਦੇ ਬਣਾਏ ਜਾਂਦੇ ਹੁੰਦੇ ਸੀਗੇ। ਤੇ ਤੁਸੀਂ ਦੇਖੋ ਵੀ ਇੰਨੀਆਂ ਇੰਨੀਆਂ ਚੌੜੀਆਂ ਚੌੜੀਆਂ ਕੰਧਾਂ, ਘੱਟ ਤੋਂ ਘੱਟ 2-2, 2.5-2.5 ਫੁੱਟ ਚੌੜੀਆਂ ਕੰਧਾਂ ਉਹ ਕਰ ਦਿੰਦੇ ਹੁੰਦੇ ਸੀਗੇ। ਤੇ ਅੱਜ ਤੱਕ ਵੇਖ ਲਓ ਵੀ ਖੜ੍ਹੀਆਂ ਨੇ ਬਿਨਾਂ ਸੀਮਿੰਟ ਤੋਂ ਤੇ ਚੂਨੇ ਪੱਥਰ ਤੋਂ। ਇਹ ਜਿਹੜਾ ਵਿੱਚ ਪੱਥਰ ਵਰਤਿਆ ਗਿਆ, ਇਹਨੂੰ ਚੂਨਾ ਪੱਥਰ ਲਾਇਆ ਤੇ ਜਿਹੜੀ ਨਾਨਕਸ਼ਾਹੀ ਇੱਟ ਏ ਉਹ ਮਿੱਟੀ ਨਾਲ ਹੀ ਖਿਲਾਰੀ, ਕਿਉਂਕਿ ਉਸ ਟਾਈਮ ਦੇ ਵਿੱਚ ਮਿੱਟੀ ਬੜੀ ਕੰਧਾਂ ਦੇ ਵਿੱਚ ਪਾਉਂਦੇ ਹੁੰਦੇ ਸੀ। 2-2, 2.5-2.5 ਫੁੱਟ ਚੌੜੀਆਂ ਕੰਧਾਂ ਕਰਦੇ ਹੁੰਦੇ ਸੀ ਤੇ ਵਿੱਚ ਸਾਰੀ ਮਿੱਟੀ ਨਾਲ ਹੀ ਭਰਦੇ ਹੁੰਦੇ ਸੀਗੇ। ਇਹ ਸੀਗਾ ਆਪਣਾ ਅੱਜ ਦਾ ਵਲੌਗ, ਜਿਹੜਾ ਕਿ ਮਣੀ ਮਾਜਰਾ ਦੇ ਵਿੱਚ ਇੱਕ ਕਿਲ੍ਹਾ ਛੋਟਾ ਜਿਹਾ ਆਪਾਂ ਤੁਹਾਨੂੰ ਵਿਖਾਇਆ। ਤੇ ਆਪਣੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੇ ਘੈਂਟ ਜਿਹੇ ਵਲੌਗ ਦੇ ਨਾਲ। Okay, bye.